ਕਰੀਂ ਗੱਲ।
ਆਓ ਸਾਹਮਣੇ ਪਹਿਲੀ ਰੇਡ ਸੁਣ ਕਾਲਿਆ ਕੋਟ ਫੱਤੇ ਵਾਲਿਆ, ਮੁੱਲ ਅੱਜ ਪਊ ਤਾਰਨਾ। ਆਓ ਸਾਹਮਣੇ ਪੈਂਦੀ ਕਬੱਡੀ ਦੇ ਚਾਰਾਂ ਵਿੱਚੋਂ ਕੌਣ? ਮਈਆਂ ਵਾਲੇ ਦਾ ਚਿਰਾਗ ਦੀ।
ਓਏ ਗੱਲ ਅਣਖਾਂ ਤੇ ਆ ਗਈ, ਨਾਂਗੀ ਜਿੱਤਾਂ ਹਾਰਾਂ ਦੀ, ਕੱਢੇ ਤੋਂ ਬਿਨਾਂ ਸੋਹਣਿਆ ਵਹਿਮ ਨਹੀਂ ਨਿਕਲਦੇ। ਆਹ ਦੇਖ ਥਾਪੀਆਂ ਵੱਜਦੀਆਂ, ਹੁਣ ਥਾਪੀਆਂ ਤੈਨੂੰ ਗੱਲ ਦੱਸਤੀ ਮੰਗਿਆ, ਵੱਜਣਗੀਆਂ। ਹੁਣ ਤੈਨੂੰ ਗੱਲ ਦੱਸਤੀ ਮੰਗਿਆ, ਥਾਪੀਆਂ
ਵੱਜਣਗੀਆਂ। ਸੇਵਕ ਕਹਿੰਦੇ ਮਈਆਂ ਵਾਲੇ ਦਾ ਕਬੱਡੀ ਬਣਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਚਾਰੇ ਤਿਆਰ ਨੇ। ਆਹ ਸਾਹਮਣੇ ਕਹਿੰਦੇ ਮੀਨਾ ਕੋਟ ਫੱਤੇ ਵਾਲਾ ਟਰਾਈ ਕਰਦਾ, ਪਰ ਨੰਬਰ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਭਾਰਾ ਸਰੀਰ ਹੈ ਔਰ ਰਵੀ ਕਹਿੰਦੇ ਕੋਟ ਫੱਤੇ ਵਾਲਾ ਕਬੱਡੀ।
ਨਹੀਂ ਚਿਰਾਗੀ, ਜੋ ਕੁਝ ਕਰਨਾ ਹੁਣ ਕਰ ਲੈ ਨੌਜਵਾਨ। ਇਹ ਵੀ ਰਵੀ, ਦੋ ਦੋ ਮੋੜਨੀਆਂ ਪੈਣੀਆਂ, ਕੁਝ ਨਾ ਕੋਈ ਕਰਨਾ ਪੈਣਾ ਹੈ। ਰਵੀ ਕੋਟ ਫੱਤੇ ਵਾਲਾ, ਚਿਰਾਗੀ ਤਿਆਰ ਹੈ, ਫਰਿਆਦ ਤਿਆਰ ਹੈ, ਨਾਲ ਕਹਿੰਦੇ ਪ੍ਰੀਤ ਕਹਿਣਾ ਤਿਆਰ ਹੈ। ਆਹ ਸਾਹਮਣੇ ਵੇਖ ਰਹੇ ਆ, ਥਾਪੀ ਤੇ ਥਾਪੀ, ਥਾਪੀ ਤੇ ਥਾਪੀ, ਥਾਪੀ ਤੇ ਥਾਪੀ, ਭੱਜੂ ਥਾਪੀ ਮੇਰੇ ਵੀਰੋ। ਆਹ ਦੇਖ, ਆਹ ਦੇਖ ਵੀ ਜ਼ੋਰ ਮੇਰਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ।
ਆਓ ਹੰਕਾਰ ਨਹੀਂ, ਰੁਤਬਾ ਮੂਸੇ ਵਾਲੇ ਦਾ। ਆਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ, ਭਾਰਾ ਸਰੀਰ ਹੈ ਤੇ ਮਈਆਂ ਵਾਲਾ ਪਿੰਡ ਹੈ। ਕਬੱਡੀ ਪੈ ਗਈ ਉਧਰਲੇ ਪਾਸੇ, ਜਾਫੀ ਚਾਰ ਨੇ, ਇੱਕ ਪਾਸੇ ਸਰਜੀਤ ਲੱਗਿਆ ਹੋਇਆ ਕੋਟ ਫੱਤੇ ਵਾਲਾ, ਦੂਜੀ ਕੰਨੀ ਤੇ ਮੀਨਾ ਨਾਲ ਗੁਰਪ੍ਰੀਤ ਵਰਗੇ ਹੈ। ਹੁਣ ਦੇਖਾਂਗੇ ਵੀ ਜਦੋਂ ਬਠਿੰਡੇ ਤੇ ਫਿਰੋਜ਼ਪੁਰ ਦੀ ਟੱਕਰ ਹੈ, ਕਿਹੜਾ ਗੱਭਰੂ ਬੱਲੇ ਬੱਲੇ ਕਰਾਊਗਾ। ਲਓ ਸਾਹਮਣੇ ਬਰਾਬਰ ਦੀਆਂ ਭਾਜੀਆਂ, ਆਹ ਬਰਾਬਰ ਦੀਆਂ ਭਾਜੀਆਂ।
ਛਿੰਦਾ, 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 ਛਿੰਦਾ ਹੋਈ ਪਈ ਹੈ। ਮੀਨਾ ਮੀਨਾ ਹੁੰਦੀ ਹੈ। ਉੱਠ ਓਏ ਮੀਣਿਆ, ਇਹਨੂੰ ਕਹਿੰਦੇ ਹੈਰੀ ਨੇ ਤਿਆਰ ਕਰਿਆ, ਇਹਨੂੰ ਹੈਰੀ ਨੇ ਤਿਆਰ ਕਰਿਆ। ਕਾਲਾ ਖੇਡਿਆ ਕਹਿੰਦੇ ਮੇਰੇ ਵੀਰੋ ਸਿੱਧੂ ਬ੍ਰਦਰ ਦੀ ਟੀਮ ਦੇ ਲਈ, ਇਹ ਗੁਰਪ੍ਰੀਤ ਹੋਣਾਂ ਦੀ ਟੀਮ ਦੇ ਲਈ ਖੇਡਿਆ, ਗੋਪੀ ਹੋਣਾਂ ਦੀ ਟੀਮ ਦੇ ਲਈ ਮੇਰੇ ਵੀਰੋ। ਰਾਂਗ ਵਾਲੇ ਗੋਪੀ ਦਾ ਜ਼ਿਕਰ ਹੁੰਦਾ ਹੈ, ਕਬੱਡੀ ਪੈਂਦੀ ਹੈ, ਮੁੰਡਾ ਖੜਾ ਕਹਿੰਦੇ ਚਿਰਾਗੀ ਤੇ ਹੋਇਆ। ਉਹ ਬੱਲੇ ਓਏ ਗੱਭਰੂਆ, ਬੱਲੇ ਓਏ ਗੱਭਰੂਆ, ਇੱਧਰ ਜੱਫਾ ਇੱਕ, ਇੱਧਰ ਜੱਫਾ ਇੱਕ, ਫਰਕ ਅੱਧੇ ਨੰਬਰ ਦਾ ਹੈ ਮੇਰੇ ਵੀਰੋ, ਫਰਕ ਅੱਧੇ ਨੰਬਰ ਦਾ ਮੇਰੇ ਵੀਰੋ। ਉਹ ਨਿੱਕਾ ਜਿਹਾ ਬੱਚੀ ਕਹਿੰਦੇ ਬਣਾ ਰਿਹਾ ਵੀਡੀਓ ਵੀ, ਵੇਖਾਂਗੇ ਕਿਹੜੇ ਕਿਹੜੇ ਲਗਾ ਲੱਗਦੇ ਆ। ਮੇਰੀ ਕਰ ਸੋਹਣੇ ਵੀਰਾ ਜ਼ਿਕਰ।
ਲਓ ਸਾਹਮਣੇ ਸੇਵਕ ਮਈਆਂ ਵਾਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਦੂਸਰੇ ਪਾਸੇ ਸਰਜੀਤ ਆ ਕੋਟ ਫੱਤੇ ਵਾਲਾ ਮੁੰਡਾ ਕਰਦਾ ਹੋਇਆ ਕੋਸ਼ਿਸ਼, ਪਰ ਸੇਵਕ ਮਈਆਂ ਵਾਲੇ ਪਿੰਡ ਦਾ ਤਗੜਾ ਨੰਬਰ ਆਪਦੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਲਈ ਰਵੀ ਆ ਗਿਆ ਕਿ ਕਰਨ ਖੁਰਾਕਾਂ ਤੇ ਖੁੱਲ੍ਹੇ ਖਰਚੇ, ਐਵੇਂ ਨਹੀਂ ਉਹ ਯੋਧੇ ਹੁੰਦੇ ਚਰਚੇ, ਚੁੰਗਣੀਆਂ ਬੂਰੀਆਂ ਤੇ ਬਦਾਮ ਪੈਂਦੇ ਚੱਬਣੇ, ਡੌਲਿਆਂ ਤੇ ਜੰਮਦਾ ਸ਼ਿੰਗਾਰ ਬਣਦਾ, ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਹਮਣੇ, ਫੇਰ ਜਾ ਕੇ ਕੌਡੀ ਦਾ ਸ਼ਿੰਗਾਰ ਬਣਦਾ। ਇੱਕ ਪਾਸੇ ਫਰਿਆਦ ਹੈ।
ਫਰਿਆਦ ਇਹਦੇ ਚਾਰ ਅੱਖਾਂ ਜਿਹੜਾ ਰੈਫਰੀ ਖੜਾ ਹੈ। ਕੌੜਾ ਨਹੀਂ ਗਲਤੀ ਕਹਿੰਦੇ ਮਾਫ ਕਰਦਾ, ਕੌੜਾ ਨਹੀਂ ਗਲਤੀ ਮਾਫ ਕਰਦਾ। ਲਾਈਟਾਂ ਦੀ ਵੀ ਜਗਮਗ ਜਗਮਗ ਹੈ, ਗਰਾਊਂਡ ਦੇ ਵਿੱਚ ਵੀ ਜਗਮਗ ਜਗਮਗ ਹੋਈ ਪਈ ਹੈ। ਕੇਵਲ ਅਗਲਾ ਮੈਚ ਤੁਹਾਡੇ ਵਾਲਿਆਂ ਦਾ, ਕਹਿੰਦੇ ਵੀ ਹੋ ਜਾਓ ਕਿਹੜੇ। ਆ ਵੇਖ ਛਿੰਦਾ, ਟਕ ਟਕ ਟਕ। ਭਾਈ ਸੂਰੇ ਵਾਲਿਓ, ਮੈਚ ਕਿਵੇਂ ਲੱਗਦਾ? ਕਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਆ ਜਾ ਮੰਗਿਆ।
ਆਓ ਸਾਹਮਣੇ ਕਾਲਾ ਕਹਿੰਦੇ ਕੋਟ ਫਤਿਹ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਜਾਫੀ ਚਾਰ ਨੇ, ਹੁਣ ਚਾਰਾਂ ਵਿੱਚੋਂ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਊਗਾ? ਇੱਕ ਪਾਸੇ ਚਿਰਾਗਦੀਨ ਹੈ, ਨਾਲ ਫਰਿਆਦ ਹੈ, ਨਾਲ ਛੋਟਾ ਫਰਿਆਦ ਹੈ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਲੱਗਦਾ ਹੋਇਆ ਜ਼ੋਰ, ਪਰ ਬਾਹਰੇ ਭਾਈ ਕੇ ਵਾਲਾ ਕੌਣ ਆ? ਕਹਿੰਦਾ ਵੀ ਨੰਬਰ ਰੇਡਰ ਦਾ। ਪਿਆਰ ਦੇ ਨਾਲ, ਪਿਆਰ ਨਾਲ, ਪਲੀਜ਼, ਪਿਆਰ ਨਾਲ। ਮੈਂ ਥੋੜੀ ਜਿਹੀ ਪੇਸ਼ੈਂਸ ਰੱਖੋ ਪਲੇਅਰ।
ਪਿਆਰ ਨਾਲ। ਪੇਸ਼ੈਂਸ ਤੇ ਜ਼ਰੂਰੀ ਹੈ, ਪਿਆਰ ਨਾਲ ਭਾਵੇਂ ਜਾਨ ਵੀ ਮੰਗ ਲਾ, ਆਕੜ ਤੇ ਜੱਟ ਭੰਨਦਾ ਏ।
ਆਕੜ ਤੇ ਜੱਟ ਭੰਨਦਾ। ਕੋਈ ਗੱਲ ਨਹੀਂ ਚਿਰਾਗਦੀਨ, ਕੋਈ ਗੱਲ ਨਹੀਂ, ਪਿਆਰ ਦੇ ਨਾਲ।
ਕੋਈ ਗੱਲ ਨਹੀਂ, ਬਹੁਤ ਟਾਈਮ ਹੋ ਗਿਆ ਇਹਨੂੰ ਖੜੇ ਨੂੰ। ਇਹ ਵੀ ਜੱਟ ਵਾਲਿਆ, ਇੱਕ ਥਾਪੜ ਕੇ ਕੌੜਾ ਕਹਿੰਦਾ ਵੀ ਐਨ ਗਰਦ ਕਰ ਦੇਣੀ ਐ। ਰੇਡ ਪੈਂਦੀ ਆ ਮੰਗਿਆ, ਘਰ ਚ ਕਰੋ।
ਆਓ ਸਾਹਮਣੇ ਕਹਿੰਦੇ ਨੌਜਵਾਨ ਸੇਵਕ ਮਈਆਂ ਵਾਲੇ ਪਿੰਡ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰਾਂ ਜਾਫੀਆਂ ਵਿੱਚੋਂ ਆਹ ਮੁੰਡਾ 2016 ਵਿੱਚ ਇਸੇ ਗਰਾਊਂਡ 'ਚ 75 ਕਿਲੋ ਦਾ ਬੈਸਟ ਜਾਫੀ ਬਣਿਆ। ਇਹ ਕਹਿੰਦੇ ਛਿੰਦਾ ਕੋਟ ਫਤਿਹ ਵਾਲਾ, ਇਹਨੂੰ ਪਿਆਰ ਨਾਲ ਮੀਨਾ ਵੀ ਕਹਿੰਦੇ ਆ, ਇਹਨੂੰ ਪਿਆਰ ਨਾਲ
ਮੀਨਾ ਵੀ ਕਹਿੰਦੇ ਆ। ਇਹ ਖਿਡਾਰੀ ਦੀ ਗੱਲ ਦੱਸਦਾ, ਇਹਦੇ ਮੋਢੇ ਤੇ ਸੱਟ ਵੱਜੀ, ਆਪਰੇਟ ਕਰਾਉਣ ਦੇ ਲਈ ਸੰਗਤ ਨੇ ਸਹਾਰਾ ਦਿੱਤਾ। ਇਹਨੇ ਇੱਕ ਵਾਅਦਾ ਕੀਤਾ ਸੀ ਸੰਗਤ ਨਾਲ, ਕਹਿੰਦਾ ਜਦੋਂ ਮੈਂ ਦੁਬਾਰੇ ਗਰਾਊਂਡਾਂ 'ਚ ਆਇਆ, ਛਿੰਦਾ ਛਿੰਦਾ ਕਰਾ ਕੇ ਰਹਿਣੀ ਹੈ। ਤੇ ਉਹੀ ਗੱਲ ਅੱਜ ਮੇਰੇ ਵੀਰੋ ਹੋ ਗਈ ਪੂਰੀ। ਅੱਜ ਛਿੰਦਾ ਛਿੰਦਾ ਮੰਗਿਆ ਹੋਈ ਪਈ ਹੈ, ਅੱਜ ਛਿੰਦਾ ਛਿੰਦਾ
ਹੋਈ ਪਈ ਹੈ, ਹੋਈ ਪਈ ਹੈ। ਸ਼ੰਟੀ ਕੋਟ ਫਤਿਹ ਵਾਲਾ, ਪਰ ਕਹਿੰਦੇ ਚਿਰਾਗਦੀਨ ਅਰਖਿਆ ਫਿਰਦਾ। ਅੱਜ ਚਿਰਾਗਦੀਨ ਸੂਰੇ ਵਾਲੇ 'ਚ ਅਰਖਿਆ ਫਿਰਦਾ। ਮੈਚ
ਸਮਾਪਤ। ਚੱਲਦੇ ਮੈਚ ਦੇ ਵਿੱਚੋਂ ਮਈਆਂ ਵਾਲੇ ਦੀ ਟੀਮ ਹੈ ਜਿਹੜੀ, ਉਹ ਜੇਤੂ ਰਹੀ ਹੈ। ਪਿੰਡ ਵਾਲੇ ਮੁੰਡਿਆਂ ਦੇ ਮੈਚ ਦਾ ਕਿਹਨੂੰ ਕਿਹਨੂੰ ਇੰਤਜ਼ਾਰ ਹੈ, ਕਰੀ ਤਾੜੀਆਂ ਮਾਰ ਕੇ ਦੱਸਿਓ ਮੇਰੇ ਵੀਰੋ।